ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਤੁਹਾਨੂੰ ਦੱਸਣ ਲੱਗੇ ਹਾਂ ਬਾਂਹ ਦਾ ਡਿਜ਼ਾਈਨ। ਬਾਂਹ ਦਾ ਡਿਜ਼ਾਈਨ ਆਪਾਂ ਬਣਾਉਣਾ ਹੈਗਾ ਸਲਵਾਰ ਨਾਲ ਦੀ ਪੱਟੀ ਲਾ ਕੇ ਬਾਂਹ ਤੇ ਡਿਜ਼ਾਈਨ ਬਣਾਉਣਾ ਹੈ ਤੇ ਨਾਲ ਲੈਸ ਲਾ ਕੇ। ਆਹ ਵਾਲੀ ਆਪਣੀ ਹੈਗੀ ਆ ਸਲਵਾਰ, ਇਹਦੇ ਨਾਲ ਦੀ ਪੱਟੀ ਲਾ ਕੇ ਆਪਾਂ ਬਾਂਹ ਤੇ ਡਿਜ਼ਾਈਨ ਕਰਨਾ ਹੈਗਾ। ਤੇ ਇਹਦੇ ਵਾਸਤੇ ਆਪਾਂ ਜਿਹੜੀ ਆਪਣੀ ਬਾਂਹ ਹੈਗੀ ਉਹਦੀ ਕਟਾਈ ਘੱਟ ਕੱਟੀ, ਕਿਉਂਕਿ ਦੋ ਦੋ ਇੰਚ ਦੀ ਪੱਟੀ ਆਪਣੀ ਆਹ ਵਾਲੀ ਉਹਦੇ ਵਿੱਚ ਅਟੈਚ ਹੋ ਜਾਣੀ ਆ। ਇਸ ਲਈ ਆਪਾਂ ਉੱਥੇ ਇਹਦੇ ਜਿੱਥੇ ਆਪਾਂ ਇਹ ਵਾਲਾ ਡਿਜ਼ਾਈਨ ਬਣਾਉਣਾ ਹੈਗਾ, ਉਸ ਜਗ੍ਹਾ ਤੇ ਆਪਾਂ ਇੱਕ ਮਾਰਕ ਕਰ ਲਿਆ। ਇੱਕ ਇਸ ਮਾਰਕ ਨੂੰ ਆਪਾਂ ਕੱਟ ਦਾਂਗੇ। ਇਹ ਆਪਣੀਆਂ ਦੋਨੇ ਬਾਹਾਂ ਹੀ ਆ। ਆਪਾਂ ਦੋਨੇ ਬਾਹਾਂ ਨੂੰ ਇਸ ਤਰ੍ਹਾਂ ਰੱਖ ਲਿਆ। ਦੋਨੇ ਬਾਹਾਂ ਨੂੰ ਇੱਕੋ ਜਿਹੀ ਜਗ੍ਹਾ ਤੋਂ ਕੱਟਣਾ ਹੈਗਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਕੱਟ ਪਾ ਦਾਂਗੇ। ਇਹ ਆਪਣਾ ਜਿਹੜਾ ਬਾਂਹ ਦਾ ਮੂਹਰਲਾ ਪਾਸਾ ਹੈਗਾ, ਇਹਨੂੰ ਆਪਾਂ ਸੰਭਾਲ ਕੇ ਰੱਖਾਂਗੇ। ਤੇ ਹੁਣ ਆਪਣੀ ਜਿਹੜੀ ਆ ਪੱਟੀ ਹੈਗੀ, ਇਹ ਆਪਾਂ ਦੋ ਇੰਚ ਦੀ ਤਿਆਰ ਕੀਤੀ ਹੈ। ਇਹਦੇ ਉੱਤੇ ਆ ਲੈਸ ਲਾ ਕੇ ਆਪਾਂ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਦੀ ਆਪਾਂ ਪੱਟੀ ਹੈ ਜਿਹੜੀ, ਇਹਦੇ ਤੇ ਆਪਾਂ ਸਿੱਧੀ ਕਰਕੇ ਲੈਸ ਲਾਵਾਂਗੇ ਇਸ ਤਰੀਕੇ ਨਾਲ ਕੰਨੀ ਕੰਨੀ ਤੇ, ਤੇ ਇਹਦੇ ਤੇ ਇੱਕ ਸਿਲਾਈ ਲਾ ਦਾਂਗੇ। ਜਿਹੜੀ ਆਪਣੀ ਸਿਲਾਈ ਹੈ ਲੈਸ ਤੋਂ ਪਿੱਛੇ ਨਾ ਹਟ ਜੇ, ਧਿਆਨ ਨਾਲ ਜਿਹੜੀ ਆਪਣੀ ਸਿਲਾਈ ਆ ਉਹ ਲਾਉਣੀ ਆ ਆਪਾਂ। ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ, ਤਾਂ ਹੀ ਆਪਾਂ ਨੂੰ ਡਿਜ਼ਾਈਨ ਦਾ ਪਤਾ ਲੱਗਦਾ। ਜਦੋਂ ਆਪਾਂ ਸਕਿੱਪ ਕਰ ਦਿੰਦੇ ਹਾਂ ਫਿਰ ਆਪਾਂ ਨੂੰ ਸਮਝ ਨਹੀਂ ਲੱਗਦੀ ਹੈਗੀ। ਵੀਡੀਓ ਨੂੰ ਜ਼ਿਆਦਾਤਰ ਸ਼ੇਅਰ ਕਰਿਆ ਕਰੋ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਇਸ ਤਰੀਕੇ ਨਾਲ ਆਪਾਂ ਡਿਜ਼ਾਈਨ ਬਣਾ ਲੈਣਾ ਹੈਗਾ। ਇਸ ਤੇ ਵੀ ਆਪਾਂ ਸਿਲਾਈ ਲਾਵਾਂਗੇ। ਇੱਕੋ ਜਿਹਾ ਰੈਫਰੈਂਸ ਕਰਕੇ ਜਿਹੜੀ ਆਪਾਂ ਪੱਟੀ ਲਾਉਣੀ ਆ। ਆਪਾਂ ਦੋਨੇ ਬਾਹਾਂ ਦੀਆਂ ਦੋ ਪੱਟੀਆਂ ਤਿਆਰ ਕਰ ਲੈਣੀਆਂ। ਆਪਾਂ ਇਸ ਤਰ੍ਹਾਂ ਦੀ ਪੱਟੀ ਤਿਆਰ ਕਰ ਲੈਣੀ ਆ ਬਾਂਹ ਦਾ ਡਿਜ਼ਾਈਨ ਬਣਾਉਣ ਵਾਸਤੇ ਦੋਨੇ ਪਾਸੇ। ਹੁਣ ਆਪਾਂ ਜਿਹੜੀ ਆਪਣੀ ਹੈਗੀ ਹੈਗੀ ਬਾਂਹ ਦਾ ਬੈਕ ਪਾਰਟ ਆਪਾਂ ਕੱਟ ਕੀਤਾ ਸੀ, ਅਲੱਗ ਕੀਤਾ ਸੀਗਾ, ਉਹਦੇ ਤੇ ਆਪਾਂ ਇਹਨੂੰ ਅਟੈਚ ਕਰਨਾ ਹੈਗਾ। ਇਸ ਤਰੀਕੇ ਨਾਲ ਜਿਹੜਾ ਆਪਣਾ ਪਿੱਛੇ ਵਾਲਾ ਹਿੱਸਾ ਉਹ ਕੱਟ ਕਰਕੇ ਰੱਖਣਾ। ਇਹਦੇ ਤੇ ਆਪਾਂ ਇਸ ਤਰੀਕੇ ਨਾਲ ਸਿੱਧਾ ਕਰਕੇ ਰੱਖਣਾ ਹੈ। ਸਿੱਧੇ ਤਰੀਕੇ ਦੇ ਉੱਤੇ, ਸਿੱਧੀ ਬਾਂਹ ਦੇ ਉੱਪਰ ਇਹਨੂੰ ਇਸ ਤਰ੍ਹਾਂ ਕਰਕੇ ਲੈਸ ਨੂੰ ਰੱਖ ਲੈਣਾ ਹੈਗਾ। ਜਿਹੜੀ ਆਪਣੀ ਆਹ ਸਿਲਾਈ ਲਾਈ ਸੀ ਆਪਾਂ, ਇਸ ਸਿਲਾਈ ਦੇ ਉੱਤੇ ਉੱਤੇ ਆਪਾਂ ਸਿਲਾਈ ਲਾਉਣੀ ਹੈ। ਉਸੇ ਸਿਲਾਈ ਦੇ ਉੱਤੇ ਉੱਪਰ ਆਪਾਂ ਸਿਲਾਈ ਲਾ ਦੇਣੀ ਹੈ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰਾਂਗੇ ਤੇ ਆਹ ਵਾਲੀ ਜਿਹੜੀ ਲੈਸ ਆ ਉਹਨੂੰ ਇਸ ਤਰੀਕੇ ਨਾਲ ਉਲਟਾ ਕੇ ਇਹਦੇ ਤੇ ਆਪਾਂ ਫੇਰ ਇੱਕ ਦਬਵੀਂ ਸਿਲਾਈ ਕਹਿੰਦੇ ਆ ਇਹਨੂੰ, ਦਬਵੀਂ ਸਿਲਾਈ ਲਾ ਦੇਣੀ ਆ। ਇਹ ਸਿਲਾਈ ਧਿਆਨ ਨਾਲ ਲਾਉਣੀ ਆ, ਆਪਣੀ ਸਿਲਾਈ ਆਸੇ ਪਾਸੇ ਨਾ ਜਾਵੇ। ਹਾਂਜੀ, ਇੱਕ ਪਾਸਾ ਆਪਣਾ ਅਟੈਚ ਹੋ ਗਿਆ। ਹੁਣ ਆਪਾਂ ਜਿਹੜਾ ਇਹਦਾ ਮੂਹਰੇ ਵਾਲਾ ਪਾਸਾ ਸੀਗਾ ਉਹ ਅਟੈਚ ਕਰਨਾ ਹੈ। ਉਹਨੂੰ ਆਪਾਂ ਇਸ ਤਰੀਕੇ ਨਾਲ ਪਹਿਲਾਂ ਰੱਖ ਲੈਣਾ ਹੈਗਾ। ਫਿਰ ਆਪਾਂ ਜਿਹੜਾ ਆਪਣਾ ਆਹ ਵਾਲਾ ਹੈਗਾ ਬੈਕ ਪਾਰਟ ਉਹ ਰੱਖਾਂਗੇ ਇਸ ਤਰੀਕੇ ਨਾਲ, ਕਿਉਂਕਿ ਇੱਧਰ ਆਪਣੀ ਸਿਲਾਈ ਲੱਗੀ ਹੋਈ ਆਪਾਂ ਨੂੰ ਦਿਖਦੀ ਹੈ ਤੇ ਇਹਦੇ ਉੱਤੇ ਜਿੱਥੇ ਆਪਣੀ ਸਿਲਾਈ ਆਉਂਦੀ ਹੈ ਉੱਥੇ ਹੀ ਆਪਾਂ ਸਿਲਾਈ ਲਾਉਣੀ ਆ। ਫਿਰ ਆਪਣੀ ਜਿਹੜੀ ਲੈਸ ਆ ਉਹ ਵਧੀਆ ਫਿਨਿਸ਼ਿੰਗ ਨਾਲ ਲੱਗੂਗੀ। ਹੁਣ ਆਪਾਂ ਇਹਦੇ ਤੇ ਜਿਹੜੀ ਆਪਣੀ ਇੱਧਰਲੇ ਪਾਸਿਓਂ ਇਹਦੇ ਤੇ ਦਬਵੀਂ ਸਿਲਾਈ ਲਾ ਲੈਣੀ ਆ। ਇਹਦੇ ਨਾਲ ਆਪਣਾ ਸਿਲਾਈ ਜਿਹੜੀ ਦਬ ਜੂਗੀ।
ਹੁਣ ਆਪਾਂ ਇਹਦੀ ਆਪਾਂ ਚੌੜਾਈ ਦੇਖਣੀ ਆ, ਲੈਂਥ ਰੱਖਣੀ ਆ, ਲੰਬਾਈ। ਲੰਬਾਈ ਰੱਖ ਕੇ ਫਿਰ ਆਪਾਂ ਜਿਹੜੀ ਇੱਥੇ ਫਰੰਟ 'ਤੇ ਵੀ ਲੈਸ ਲਾ ਦੇਣੀ ਆ। ਇਹਦੀ ਜਿਹੜੀ ਲੈਂਥ ਆਪਾਂ ਰੱਖਣੀ ਹੈਗੀ ਆ ਸਤਾਰਾਂ ਇੰਚ, ਤੇ ਆਪਾਂ ਸਾਢੇ ਸਤਾਰਾਂ ਸਾਢੇ ਸਤਾਰਾਂ ਤੇ ਇੱਥੇ ਆਪਾਂ ਲੈਸ ਲਾ ਦੇਣੀ ਹੈ। ਇਹਦੀ ਆਪਾਂ ਮਾਰਕਿੰਗ ਕਰਕੇ ਆਪਾਂ ਇਸ ਤਰੀਕੇ ਨਾਲ ਇੱਥੇ ਮਾਰਕਿੰਗ ਕਰ ਲਈ, ਇੱਥੇ ਕੱਟ ਪਾ ਲਿਆ ਤੇ ਇਹਦੇ ਤੇ ਆਪਾਂ ਸਿੱਧੀ ਨਿਸ਼ਾਨੀ ਲਾ ਕੇ ਫਿਰ ਆਪਾਂ ਇਹਦੇ ਤੇ ਵੀ ਲੈਸ ਲਾ ਦੇਣੀ ਹੈ। ਇਸ ਤਰੀਕੇ ਨਾਲ ਰੱਖਾਂਗੇ ਆਪਾਂ ਲੈਸ ਤੇ ਇਹਦੇ ਤੇ ਲਾਵਾਂਗੇ ਸਿਲਾਈ। ਵੀਡੀਓ ਨੂੰ ਦੂਸਰਿਆਂ ਨਾਲ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਇਹਦੇ ਉੱਪਰ ਰੱਖ ਕੇ ਸਿਲਾਈ ਲਾ ਦਾਂਗੇ।
ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ, ਇੱਥੇ ਤਰਪਾਈ ਹੋ ਜੂਗੀ ਆਪਣੀ। ਇਹਨੂੰ ਆਪਾਂ ਪ੍ਰੈਸ ਨਾਲ ਬਿਠਾ ਲੈਣਾ। ਹਾਂਜੀ, ਇਸ ਤਰ੍ਹਾਂ ਜਿਹੜਾ ਆਪਣਾ ਬਾਂਹ ਦਾ ਡਿਜ਼ਾਈਨ ਬਣ ਗਿਆ, ਦੇਖੋ ਇਸ ਤਰੀਕੇ ਦੇ ਨਾਲ। ਜਿਹੜਾ ਆਪਣਾ ਬਾਂਹ ਦਾ ਡਿਜ਼ਾਈਨ ਆਪਾਂ ਬਣਾਇਆ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਇਸ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।